ਰਿਸ਼ਤੇਦਾਰੀ ਵਿੱਚ ਆਈਏ ਜਾਈਏ, ਰਹਿੰਦੀ ਬਣੀ ਸਕੀਰੀ। ਸਭ ਕੁਝ ਛੱਡ ਜੋ ਪਾਸੇ ਹੋ ਜੇ, ਉਹਨੂੰ ਕਹਿੰਦੇ ਫ਼ਕੀਰੀ। ਦਿਲ ਵਿੱਚ ਹੋਵੇ ਜੇ ਗਰੀਬੀ, ਕਾਹਦੀ ਉਹ ਅਮੀਰੀ। ਲੋਕਾਂ ਦੇ ਜੇ ਕੰਮ ਨਾ ਹੋਵਣ, ਰਹਿੰਦੀ ਨਹੀਂ ਵਜ਼ੀਰੀ। ਜ਼ਿੰਦਗੀ ਦੇ ਵਿੱਚ ਕੰਮ ਹੈ ਆਉਂਦੀ, ਗੱਲ ਜੇ ਸੁਣੀਏ ਚੰਗੀ। ਚੰਗਾ ਰਾਹ ਕਦੇ ਵੀ ਛੱਡ ਕੇ ਨਹੀਂ ਪਈਦਾ ਡੰਡੀ। ਨਾ ਕੋ ਬੈਰੀ ਨਹੀਂ ਬੇਗਾਨਾ, ਸੋਚ ਨਾ ਰੱਖੀਏ ਮੰਦੀ। ਮਾੜੇ ਦਾ ਪਛਤਾਵਾ ਹੁੰਦਾ, ਉਮਰ ਜਾਂਦੀ ਏ ਲੰਘੀ। ਵੇਖ ਤਰੱਕੀ ਗੁੰਮ-ਸੁੰਮ ਹੋਣਾ, ਇਹ ਵੀ ਹੁੰਦਾ ਸਾੜਾ। ਜੇ ਆਪਣਾ ਚੰਗਾ ਚਾਹੁੰਨਾ, ਨਾ ਕਰੀਂ ਕਿਸੇ ਦਾ ਮਾੜਾ। ਚੰਗਾ ਮਾੜੇ ਦਾ ਪਤਾ ਨਹੀਂ ਲੱਗਦਾ, ਚੰਗੇ ਮਾੜੇ ਦਾ ਪਤਾ ਨਹੀਂ ਲੱਗਦਾ, ਜਦ ਹੁੰਦੀ ਮੱਤ ਨਿਆਣੀ। ਪੰਚਾਇਤੀਆ ਹੋਣ ਦੇ ਕਾਬਲ ਹੁੰਦਾ, ਕਰੇ ਜੋ ਗੱਲ ਸਿਆਣੀ। ਹੁੰਦਾ ਨਹੀਂ ਉਹ ਸਾਂਝਾ ਬੰਦਾ, ਵੰਡ ਜੋ ਕਰਜੇ ਕਾਣੀ। ਬੰਦਾ ਜੱਗ 'ਤੇ ਸਦਾ ਨਹੀਂ ਰਹਿੰਦਾ, ਜਾਂਦੀ ਰਹਿ ਨਿਸ਼ਾਨੀ। ਜੀਵਨ ਇਹ ਸਫਲਾ ਹੋ ਜੇ, ਮਿਲੀ ਜੂਨ ਇਨਸਾਨੀ। ਪੈਸੇ ਪਿੱਛੇ ਲੱਗੇ ਲੋਕੀ, ਵਧ ਗਈ ਬੇਈਮਾਨੀ। ਖੂਨ ਦੇ ਰਿਸ਼ਤੇ ਆਪਣਿਆਂ ਦੇ ਨਾਲ ਜਾਂਦੇ ਕਰੀ ਸ਼ੈਤਾਨੀ। ਇਮਾਨਦਾਰੀ ਨਰਮਾਈ ਦੇ ਵੀ ਗਲਤ ਅਰਥ ਨਾ ਕੱਢੀਏ। ਦਿਲੋਂ ਖੋਟੇ ਨਾਲ ਕਾਹਦਾ ਰਿਸ਼ਤਾ, ਸਾਥ ਸਦਾ ਲਈ ਛੱਡੀਏ। ਕੁਦਰਤ ਸਮਾਂ ਬਲਵਾਨ ਨੇ ਹੁੰਦੇ, ਕਰੀਦਾ ਨਹੀਂ ਘਮੰਡ। ਹੰਕਾਰ ਵੀ ਕਹਿੰਦੇ ਮਾੜਾ ਹੁੰਦਾ, ਲੈ ਜਾਂਦੀ ਹੈ ਡੰਡ। ਵਾਤਾਵਰਨ ਤਾਂ ਸ਼ੁੱਧ ਹੀ ਚੰਗਾ, ਨਹੀਂ ਪਾਈਦਾ ਗੰਦ। ਕਈ ਵਾਰ ਮੂੰਹ ਦੇ ਨਾਲ ਨਾ ਖੁੱਲ੍ਹਦੀ, ਹੱਥੀਂ ਦਿੱਤੀ ਗੰਢ। ਸਾਂਝੀ ਗੱਲ ਉੱਥੇ ਕਰੀਏ, ਜੋ ਮੰਨਦਾ ਹੋਵੇ ਮੀਤ। ਸਾਂਝੀ ਗੱਲ ਉੱਥੇ ਕਰੀਏ, ਜੋ ਮੰਨਦਾ ਹੋਵੇ ਮੀਤ। ਨਾਲ ਵੇਲੇ ਦੇ ਚੱਲਣਾ ਸਿੱਖ ਲਾ, ਤੂੰ ਵੀ ਗਿੱਲ ਹਰਜੀਤ। ਜੋ ਸਮਾਂ ਇਹ ਚੱਲੀ ਜਾਂਦਾ, ਇਹ ਵੀ ਜਾਣਾ ਬੀਤ, ਇਹ ਵੀ ਜਾਣਾ ਬੀਤ।